ਆਪਣੇ ਘਰ ਤੋਂ ਨਵੀਂ ਥਾਰ ਗੱਡੀ ਤੇ ਤਰਨਤਨ ਬਾਜ਼ਾਰ ਦੇ ਵਿੱਚ ਸਮਾਨ ਲੈਣ ਜਾ ਰਹੇ ਨੌਜਵਾਨ ਦੀ ਨਵੀਂ ਥਾਰ ਨੂੰ ਬੋੜੀ ਚੌਕ ਤਰਨਤਨ ਵਿਖੇ ਅਚਾਨਕ ਅੱਗ ਲੱਗ ਗਈ ਅੱਗ ਲੱਗਣ ਦੇ ਨਾਲ ਨਵੀਂ ਥਾਰ ਨੰਬਰ PB46AH9966 ਫੜ ਗਈ ਮਿਲੀ ਜਾਣਕਾਰੀ ਦੇ ਅਨੁਸਾਰ ਇਹ ਗੱਡੀ ਪੰਜਾਬ ਪੁਲਿਸ ਦੇ ਮੁਲਾਜ਼ਮ ਨਵਜੋਤ ਸਿੰਘ ਜੀ ਦਫੇ ਜਾ ਰਹੀ ਹੈ ਅਤੇ ਉਹ ਘਰ ਤੋਂ ਸਿਰਫ 5 ਕਿਲੋਮੀਟਰ ਦੂਰ ਹੀ ਗਿਆ ਸੀ ਕਿ ਅਚਾਨਕ ਉਸਦੀ ਨਵੀਂ ਥਾਰ ਨੂੰ ਅੱਗ ਲੱਗ ਗਈ ਜਿਸ ਕਾਰਨ ਥਾਰ ਚਾਲਕ ਤਾਂ ਬਾਰ ਬਾਰ ਬਚ ਗਿਆ ਮੌਕੇ ਤੇ ਫਾਇਰ ਬਗਰ ਦੀ ਗੱਡੀ ਪਹੁੰਚੀ ਅਤੇ ਅੱਗ ਤੇ ਕਾਬੂ ਪਾਇਆ ਜਾ ਸਕਿਆ ਭਣਜਾ ਸੀਗਾ ਨਵਜੋਤ ਮੁੰਡਾ ਲੀਸਟ ਜੋਬ ਕਰਦਾ ਏ ਇਹ ਕੋਈ ਸ਼ਾਮੀ 7:30 ਵਜੇ ਦੇ ਆਲਮੋਸਟ ਪੁਲਸ ਲਾਈਨ ਤੋਂ ਆਪਣਾ ਗੱਡੀ ਲੈ ਕੇ ਬਾਜ਼ਾਰ ਦੇ ਕੋਲ ਤੱਕ ਆਇਆ ਸੀਗਾ ਅਸ ਗੱਡੀ ਕੋਈ ਜ਼ਿਆਦਾ ਨਹੀਂ ਪੁਲਸ ਲਾਈਨ ਤੋਂ 5-7 ਕਿਲੋਮੀਟਰ ਗੱਡੀ ਸ਼ਹਿਰ ਤੱਕ ਚੱਲੀ ਆ ਕੋਈ ਸਮਝ ਨਹੀਂ ਲੱਗੀ ਕੋਈ ਸਰਕਟ ਸ਼ਾਰਟ ਹੋ ਗਿਆ ਆਪਣਾ ਅੰਦਰ ਉਹਦੇ ਨਾਲ ਜਿਹੜੀ ਆ ਬੋੜੀ ਚੌਂਕ ਤੋਂ ਜਦੋਂ ਟਰਨ ਕੀਤੀ ਵਾਪਸ ਮੁੜਿਆ ਪੁਲਸ ਲਾਈਨ ਨੂੰ ਉਦੋਂ ਗੱਡੀ ਨੂੰ ਅੱਗ ਨੇ ਲਪੇਟ ਚ ਲੈ ਲਿਆ ਗੱਡੀ ਲੌਗ ਹੋ ਗਈ ਫਿਰ ਸ਼ਹਿਰ ਦੇ ਲੋਕਾਂ ਨੇ ਸ਼ਹਿਰਦਾਰੀ ਹੋਣ ਕਰਕੇ ਇਹਨੂੰ ਮਤਲਬ ਬੰਦ ਕੋਲ ਕੇ ਭੰਨ ਤੋੜ ਕੇ ਅੰਦਰੋਂ ਬਚਾ ਲਿਆ ਮੁੰਡਾ ਤੇ ਠੀਕ-ਠਾਕ ਹੈ ਪਰ ਗੱਡੀ ਦਾ ਕਾਫੀ ਜਿਹੜਾ ਨੁਕਸਾਨ ਹੋਇਆ ਉਸ ਦਾ ਕਿਸਮਤ ਤੇ ਗਰਮੀ ਤੇ ਵੀ ਚਲਤੀ ਆ ਫਿਰ ਗੱਡੀ ਵੀ ਤੁਹਾਡੀ ਲੋਕ ਚੱਲੀ ਆ ਵੇਖੋ ਜੀ ਸਾਡੇ ਕੋਲ ਤੇ ਕੋਈ ਡਾ ਤਜਰਬਾ ਨਹੀਂ ਹੈ ਇਸ ਬਾਰੇ ਕੁਝ ਕਹਿ ਨਹੀਂ ਸਕਦੇ ਤੇ ਕੋਈ ਮਾਰ ਹੀ ਦੱਸ ਸਕਦਾ ਵੀ ਗੱਡੀ ਨੂੰ ਅੱਗ ਕਿਉਂ ਲੱਗੀ ਕਾਰਨ ਕੀ ਆ ਸਾਡੀ ਤੇ ਸਮਝ ਮੁਤਾਬਕ ਇਹੋ ਹੀ ਆ ਵੀ ਸ਼ਾਇਦ ਇਹਦਾ ਕੋਈ ਸਰਕਟ ਸ਼ਾਰਟ ਹੋਣ ਕਰਕੇ ਜਿਹੜੀ ਇਹਨੂੰ ਅੱਗ ਲੱਗੀ ਆ ਇੰਜੀਨੀਅਰ ਆਇਆ ਜੀ ਇੱਥੇ ਕੋਈ ਇੰਜੀਨੀਅਰ ਕੋਈ ਨਹੀਂ ਆਇਆ ਜੀ ਅਜੇ ਤੇ ਉਹ ਆਪਣੇ ਜਿਹੜੇ ਆਏ ਸੀਗੇ ਉਹ ਫਾਇਰ ਬਗਰੇਡ ਵਾਲੇ ਕੋਵੀਨ ਕੁਦਰਤੀ ਦੀ ਟਪ ਰਹੇ ਸੀਗੇ ਤੇ ਉਹਨਾਂ ਨੂੰ ਪਤਾ ਲੱਗਾ ਉਹਨਾਂ ਨੇ ਆਣ ਕੇ ਕਾਫੀ ਇਹਨਾਂ ਦੀ ਜਨਾਨੇ ਉਹਨਾਂ ਨੇ ਹੈਲਪ ਕੀਤੀ ਆ ਤੇ ਗੱਡੀ ਦਾ ਵੀ ਨੁਕਸਾਨ ਹੋਣ ਤੋਂ ਜ਼ਿਆਦਾ ਅੰਦਰ ਦਾ ਬਚਾਅ ਹੋ ਗਿਆ ਜਿਸੇ ਦਾ ਛੂਟਾ ਨੂੰ ਅੰਦਰ ਅੱਗ ਨਹੀਂ ਗਈ ਉਹ ਤੋਂ ਕੰਟਰੋਲ ਕਰ ਲਿਆ ਉਹਨਾਂ ਨੇ ਜੋ ਬੋਂਡ ਤੁਹਾਡੇ ਸਾਹਮਣੇ ਹੈ ਇੰਜਨ ਕਿੰਨਾ ਕੁ ਲਾਸ ਹੋਇਆ ਇਹਦੇ ਬਾਰੇ ਤੇ ਉਹ ਐਕਸਪਰਟੀ ਜੀ ਦੇ ਕੇ ਦੱਸ ਸਕਦਾ ਤੇ ਬਾਕੀ ਇਕੱਲਾ ਹੀ ਮੁੰਡਾ ਲੜਕਾ ਹੀ ਸੀਗਾ ਜੀ ਤੇ ਠੀਕ ਆ ਜੀ ਬਿਲਕੁਲ ਠੀਕ ਹੈ ਉਹਨੂੰ ਕੱਢ ਲਿਆ ਸ਼ਹਿਰ ਦੇ ਵਿੱਚ ਸੀ ਕਿ ਮਤਲਬ ਰਾਸ਼ਟਰੀਗਾ ਔਰ ਸ਼ਹਿਰ ਦੇ ਆਸ-ਪਾਸ ਦੇ ਜਿਹੜੇ ਲੋਕ ਦੁਕਾਨਦਾਰ ਆ ਉਹਨਾਂ ਨੇ ਕਾਫੀ ਉਡੀ ਮਦਦ ਕੀਤੀ ਕਿ ਉਹਨੂੰ ਸਾਰਿਆਂ ਦੀ ਮਦਦ ਨਾਲ ਜਿਹੜਾ ਗੱਡੀ ਦਾ ਪੌਂਡ ਪੁੱਟ ਕੇ ਤੇ ਉਹਨੂੰ ਮਤਲਬ ਬਚਾ ਲਿਆ ਕੱਢ ਲਿਆ ਸੇਫ ਆ ਜੀ ਬਿਲਕੁਲ ਸਿਕਿਉਰ ਹੈ ਜੀ ਤੇ ਇੰਜਨ ਸਾਰਾ ਮੈਲਟ ਹੋ ਗਿਆ ਲੱਗਦਾ ਇੰਜਨ ਹੁਣ ਉਹ ਤੇ ਸਾਹਮਣੇ ਨਜ਼ਰ ਆ ਹੀ ਰਿਹਾ ਜੀ ਸਾਰਾ ਮੈਲਟ ਹੋ ਗਿਆ ਉਹ ਤੇ ਪਤਾ ਨਹੀਂ ਲੱਗ ਰਿਹਾ ਉਹਨਾਂ ਇੰਜਨ ਦਾ ਕੀ ਲਾਸ ਹੋਇਆ ਇਹ ਤੇ ਕੱਲ ਐਕਸਪਰਟ ਦੇ ਕੋਲ ਜਾਊਗੀ ਗੱਡੀ ਫੇਰੀ ਪਤਾ ਚੱਲੂਗਾ ਜੀ ਕਿੰਨਾ ਕਿਦਾਂ ਲਾਸ ਹੋਇਆ ਉਹ ਬਟੇ ਰਿਪੇਅਰ ਵੀ ਕਰਾਈ ਸੀ ਤੁਸੀਂ ਨਹੀਂ ਗੱਡੀ ਬਿਲਕੁਲ ਨਵਾਂ ਮਾਡਲ ਆ ਜੀ ਕਿਸੇ ਰਿਪੇਅਰ ਕਰਾਈ ਨਹੀਂ ਇਹ ਮੇਰੇ ਖਲ 23 ਮਾਡਲ ਹੈ ਇਹ ਜੋ ਨਵੀਂ ਗੱਡੀ ਆ ਉਹ ਗੱਡੀ ਲੜਕੇ ਨੇ ਲਈ ਉਹ ਬਾਹਰ ਗਿਆ ਉਹਨੇ ਸ਼ੌਕ ਨਾਲ ਲਈ ਸੀ ਗੱਡੀ ਚੱਲੀ ਵੀ ਬਹੁਤ ਘੱਟ ਹੈ ਆਲਮੋਸਟ ਮੇਰੇ ਖਲ 4-5000 ਕਿਲੋਮੀਟਰ ਚੱਲ 10000 ਕਿਲੋਮੀਟਰ ਸਮਥਿੰਗ ਚੱਲੀ ਹੋਣੀ ਆ ਗੱਡੀ ਵੀ ਬਹੁਤ ਥੋੜੀ ਚੱਲੀ ਨਵੀਂ ਗੱਡੀ ਹੈ ਜੇ ਅੱਗ ਲੱਗਣ ਦੇ ਕਾਰਨਾਂ ਦਾ ਉਹਨੂੰ ਕੁਛ ਪਤਾ ਨਹੀਂ ਲੱਗਿਆ ਇਹ ਤੇ ਹੁਣ ਮਾਰ ਹੀ ਦੱਸ ਸਕਦੇ ਵੀ ਇਹ ਕਾਰ ਕਿਉਂ ਲੱਗੀ ਅੱਗ ਜਦੋਂ ਅੱਗ ਲੱਗੀ ਕਿੰਨਾ ਧੁਮਾਕਾ ਨਿਕਲੇ ਜਾਂ ਕਿਸ ਤਰ੍ਹਾਂ ਲੱਗਾ ਦਰਸਲ لڑکا ਦੱਸ ਰਿਹਾ ਵੀ ਉਹਨੂੰ ਥੋੜੀ ਸਮੈਲ ਆਈ ਆ ਪਰ ਬਾਹਰ ਦੇ ਲੋਕਾਂ ਨੇ ਦੇਖਿਆ ਫਿਰ ਉਹਨੂੰ ਰੌਲਾ ਪਾਇਆ ਵੀ ਤੇਰੀ ਗੱਡੀ 'ਚ ਨਾ ਅੱਗ ਬੰਡ ਬੰਦ ਸੀਗਾ ਅੱਗ ਉੱਪਰ ਨੂੰ ਨਿਕਲਦੀ بجائے ਥੱਲੇ ਨੂੰ ਨਿਕਲੀ। ਉਹ ਜਦੋਂ ਥੱਲੇ ਨੂੰ ਲਾਟਾਂ ਨਿਕਲੀਆਂ ਤੇ ਫਿਰ ਉਹ ਪੁਲਾਜ਼ੀ ਵੀ ਸੀਗਾ ਕੁਝ ਡਿਊਟੀ ਤੇ ਉਹ ਸ਼ਹਿਰ ਦੇ ਬੰਦੇ ਉਹਨਾਂ ਰੌਲਾ ਪਾਇਆ ਵੀ ਤੇਰੀ ਗੱਡੀ ਨੂੰ ਅੱਗ ਲੱਗ ਗਈ ਆ। ਉਹਨੇ ਤੇ ਉਹਨੂੰ ਗੱਡੀ ਜਿਹੜੀ ਲੌਗ ਹੋ ਗਈ। ਉਹ ਅੰਦਰ ਧੂਏ ਨਾਲ ਸਟੀਮ ਬਣ ਗਈ ਉਹਦਾ ਵੀ ਦਮ ਘੁੱਟਣ ਲੱਗ ਪਿਆ ਅੰਦਰ ਉਹਨੇ ਰੌਲਾ ਪਾਇਆ। ਫਿਰ ਸ਼ਹਿਰ ਦੇ ਲੋਕਾਂ ਨੇ ਬੰਡ ਫਟਿਆ ਉਹਦਾ ਬੰਡ ਪੁੱਟ ਗਿਆ ਉਹ ਗੱਡੀ ਨੂੰ ਅਨਲੌਕ ਟੀਅਰ ਵਗੈਰਾ ਬਿਲਕੁਲ ਠੀਕ ਹੈ ਟਾਇਰ ਠੀਕ ਹੈ ਜੀ ਟਾਇਰ ਠੀਕ ਹੈ ਬਾਕੀ 베ਰਿੰਗ ਜਿਹੜੀ ਟੋਟਲ ਲਾਸ ਹੋ ਗਈ ਹੈ ਬਾਕੀ ਇੰਜਨ ਦਾ ਹੁਣ ਸਿਰੇ ਐਕਸਪਰਟ ਹੀ ਜਿਹੜਾ ਉਹ ਵੇਖ ਕੇ ਦੱਸੂਗਾ ਲੈ ਕੇ ਆਪਾਂ